ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰਿਜ਼ਨੋ ਇਲਾਕੇ ਦੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਖਾਲੜਾ ਸਾਹਿਬ ਦੀ ਵਰਸੀ ਜਿਹੜੀ ਹੈ 20 ਸਤੰਬਰ ਨੂੰ ਦਿਨ ਸ਼ਨੀਵਾਰ ਨੂੰ ਦੁਪਹਿਰੇ 1 ਵਜੇ ਤੋਂ ਲੈ ਕੇ 5 ਵਜੇ ਤੱਕਰ ਪ੍ਰੋਗਰਾਮ ਹੋਊਗਾ। ਸਾਰੀ ਸੰਗਤ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ। ਇਹ ਵਰਸੀ ਬਾਬਿਆਂ ਵਾਲੀ ਪਾਰਕ ਵੱਲੋਂ ਅਤੇ ਇੰਡੋ US heritage ਵੱਲੋਂ ਮੀਟਿੰਗ ਕਰਕੇ ਸਾਰੇ ਪ੍ਰਬੰਧ ਕਰ ਲਏ ਆ ਤੇ ਉਚੇਚੇ ਬੁਲਾਰੇ ਆਉਣਗੇ ਤੇ ਸਾਰੇ ਆ ਕੇ ਇਸ ਰੌਣਕ ਨੂੰ ਵਧਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੀ ਸੰਗਤ ਨੂੰ ਫਰਿਜ਼ਨੋ ਦੀ ਤੇ ਦਾਲੇ ਪਦਾਲੇ ਦੇ ਜਿਹੜੇ ਨਾਲ ਦੇ ਲੱਗਦੇ ਸ਼ਹਿਰ ਆ, ਸਾਰੀਆਂ ਸੰਗਤਾਂ ਨੂੰ, ਪੰਜਾਬੀ ਭਾਈਚਾਰੇ ਨੂੰ ਦੱਸਿਆ ਜਾਂਦਾ ਹੈ ਕਿ ਸ਼ਹੀਦ ਜਸਵੰਤ ਸਿੰਘ ਖਾਲੜਾ ਮਨੁੱਖੀ ਹੱਕਾਂ ਲਈ ਆਪਣੀ ਕੁਰਬਾਨੀ ਦੇ ਕੇ ਗਏ ਆ। ਉਹਨਾਂ ਦਾ ਜਿਹੜਾ ਯਾਦਗਾਰੀ ਸਮਾਗਮ ਆ, ਹਰ ਸਾਲ ਦੀ ਤਰ੍ਹਾਂ ਸ਼ਹੀਦ ਜਸਵੰਤ ਸਿੰਘ ਖਾਲੜਾ ਜਿਹੜਾ ਨੇਬਰਹੁੱਡ ਪਾਰਕ ਆ, ਉਹਦੇ ਵਿੱਚ 20 ਸਤੰਬਰ ਜਿਹੜਾ ਹੈਗਾ, ਜਿਹੜੇ ਸਾਰੇ 12-13 ਦਿਨ ਰਹਿ ਗਏ ਹੈਗੇ, ਦਿਨ ਸ਼ਨੀਵਾਰ ਆਉਣਾ ਉਹਦੇ 2025 ਨੂੰ ਸਾਰੇ ਹੁੰਮ ਹੁਮਾ ਕੇ ਪਹੁੰਚੋ। ਵੱਡੀ ਗੱਲ ਆ ਵੀ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਬੀਬੀਆਂ ਨੂੰ, ਭੈਣਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਗਿਣਤੀ ਸ਼ਾਮਲ ਹੋ। ਵਾਹਿਗੁਰੂ ਜੀ ਕਾ ਖਾਲਸਾ।
ਸ਼ਹੀਦ ਜਸਵੰਤ ਸਿੰਘ ਖਾਲੜਾ, 25,000 ਲਾਵਾਰਸ ਲਾਸ਼ਾਂ ਦਾ ਵਾਰਸ, ਉਹਨਾਂ ਦੀ ਬਰਸੀ ਹਰ ਸਾਲ ਦੀ ਤਰ੍ਹਾਂ 20 ਸਤੰਬਰ ਦਿਨ ਸ਼ਨੀਚਰਵਾਰ ਨੂੰ ਖਾਲੜਾ ਪਾਰਕ ਫਰਿਜ਼ਨੋ ਵਿਖੇ ਮਨਾਈ ਜਾ ਰਹੀ ਹੈ ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਉਸ ਦਿਨ ਖਾਲੜਾ ਪਾਰਕ ਵਿੱਚ ਪਹੁੰਚੋ। ਇਹ ਦਿਨ ਅਸੀਂ ਹਿਊਮਨ ਰਾਈਟਸ ਡੇ ਦੇ ਤੌਰ ਤੇ ਮਨਾ ਰਹੇ ਹਾਂ। 20 ਸਤੰਬਰ ਸ਼ਨੀਚਰਵਾਰ, ਖਾਲੜਾ ਪਾਰਕ, ਫਰਿਜ਼ਨੋ।